ਉਹ ਜਿਹੜਾ ਸੀਜ਼ਨ ਆ ਰਿਹਾ ਜੀ ਉਹਦੇ ਵਾਸਤੇ ਇੱਕ ਵੱਡਾ ਐਲਾਨ سامنے ਆ ਰਿਹਾ ਹੈ ਕਿ ਇਹ ਕਹਿ ਰਹੇ ਨੇ ਕਿ ਇੱਕ ਤਰੀਕ ਤੋਂ ਜਦੋਂ ਸਰਕਾਰੀ ਕੰਮ ਸ਼ੁਰੂ ਹੋਏਗੀ ਮੰਡੀਆਂ ਬੰਦ ਨੇ ਇਹ ਕਿਉਂ ਕੀਤਾ ਜਾ ਰਿਹਾ ਔਰ ਇਹ ਅੱਗੇ ਰਣਨੀਤੀ ਕੀ ਰਹੇਗੀ ਕਿਸ ਤਰ੍ਹਾਂ ਇਹ ਨੂੰ ਜਿਹੜਾ ਲੱਗ ਕਿ ਇਹ ਕਿਉਂ ਕੀਤਾ ਜਾ ਰਿਹਾ ਜੀ ਇਹ ਤਾਂ ਕੋਈ ਹੁਣ ਮੇਰੇ ਸਾਹ ਨਾਲ ਕੋਈ ਸਵਾਲ ਹੀ ਨਹੀਂ ਰਿਹਾ ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦੀਆਂ ਤੁਹਾਡਾ ਤੇ ਤੁਸੀਂ ਸਾਡੀ ਜਿਹੜੀ ਮੁਸ਼ਕਲ ਆयां ਉਹਨਾਂ ਨੂੰ ਸਰਕਾਰਾਂ ਤੱਕ ਜਾਂ ਆਵਾਮ ਤੱਕ ਪਹੁੰਚਾਉਣ ਲਈ ਤੁਸੀਂ ਅੱਜ ਤੱਕ ਬੂਤਲਾ ਬਿਘਾਇਓ ਸੋ ਜਿਹੜੀ ਇਹ ਗੱਲ ਤੁਸੀਂ ਕਹੀ ਆਵੇ ਇਹ ਕਿਉਂ ਲੋਡ ਪਈ ਇਹਦੀ ਲੋਡ ਪੈਣ ਦਾ ਸਭ ਤੋਂ ਪਹਿਲਾ ਮੁੱਖ ਕਾਰਨ ਤਾਂ ਇਹ ਆ ਬਈ 2.5% ਸਾਡੀ ਜਿਹੜਾ ਐਜ ਪਰ ਮੰਡੀ ਲਾਅ ਜੋ ਪੰਜਾਬ ਮੰਡੀਕਰਨ ਦਾ ਲਾਅ ਆ ਉਹ ਚ 2.5% ਸਾਡੀ ਆਰਥ ਜਿਹੜੀ ਫਿਕਸ ਆ ਮੰਡੀਕਰਨ ਬੋਰਡ ਨੂੰ ਉਹ ਪਿਛਲੇ 4 ਸਾਲ ਤੋਂ ਤਕਰੀਬਨ 4-5 ਸਾਲ ਤੋਂ ਜਿਹੜੀ ਸੈਂਟਰ ਗਵਰਨਮੈਂਟ ਨੇ ਫ੍ਰੀਜ਼ ਕਰਕੇ 46 ਰੁਪਏ ਕਰਤੀ ਵੀ 46 ਰੁਪਏ ਪਰ ਕੁਆਂਟਲ ਹੀ ਆੜ ਦੇਣੀ ਆ ਜਦ ਕਿ ਆਰਟੀਏ ਦੇ ਨਾਲ ਉਹ ਮੈਂ ਸਮਝਦਾ ਬਹੁਤ ਕੋਝਾ ਮਜ਼ਾਕ ਆ ਕਿਉਂਕਿ ਹਰ ਸਾਲ ਐਮਐਸਪੀ ਫਸਲਾਂ ਦੇ ਰੇਟ ਵਧਦੇ ਆ ਹਰ ਸਾਲ ਲੇਬਰ ਦਾ ਰੇਟ ਵਧਦਾ ਹੈ ਜੋ ਕਿ ਬਹੁਤ ਘਟਿਆ ਸਾਡੀ ਇਹ ਚ ਬਹੁਤ ਵੱਡੀ ਮੰਗ ਹੈ ਕਿ ਉਹ ਰੇਟ ਐਡ 25% ਵਧਨੇ ਚਾਹੀਦੇ ਆ ਇਸੇ ਤਰ੍ਹਾਂ ਜਿੰਨੇ ਨੌਕਰੀ ਪੇਸ਼ੇ ਵਾਲੇ ਮੇਰੇ ਵੀਰ ਉਹਨਾਂ ਦੇ ਤਰ੍ਹਾਂ ਹਰ ਤਰ੍ਹਾਂ ਦੀਆਂ ਚਾਹੇ ਉਹ ਪ੍ਰਾਈਵੇਟ ਨੌਕ ਤੇ ਨੌਕਰੀ ਕਰਦਾ ਚਾਹੇ ਉਹ ਜਿਸ ਤਰ੍ਹਾਂ ਵੀ ਆ ਪਰ ਸਾਡੇ ਜਿਹੜੀ ਆਰਥਿਕ ਵਿਧਾਉਣ ਦੀ ਬਜਾਏ ਸਰਕਾਰ ਨੇ ਉਲਟੀ ਫਰੀਦ ਕਰਤੀ ਘਟਾਤੀ ਜਿਹੜੀ ਅੱਜ 2.5% ਦੀ ਬਜਾਏ ਸਾਨੂੰ ਮੇਰੇ 2% ਕਹਿੰਨੇ ਆ ਪਰ 2% ਵੀ ਨਹੀਂ 1 ਰੁਪਏ 90 ਪੈ ਦੇ ਕਰੀਬ ਮੱਝ ਮਿਲਦੀ ਆ ਜਦ ਕਿ ਸਾਡੇ ਬੱਚਿਆਂ ਦੇ ਪੜ੍ਹਾਈ ਦੇ ਖਰਚੇ ਸਾਡੇ ਪਰਿਵਾਰਾਂ ਦੇ ਖਰਚੇ ਜਾਂ ਹੋਰ ਜਿੰਨੀ ਮਹਿੰਗਾਈ ਦੀ ਮਾਰ ਆ ਉਹ ਜਿਸ ਤਰ੍ਹਾਂ ਕਿ ਆਮ ਦੁਨੀਆ ਦੇ ਪੈਂਦੀ ਆ ਉਦੋਂ ਹੀ ਆਰਟੀਆਂ ਦੇ ਪੈਂਦੀ ਆ ਜਦ ਕਿ ਇੱਕ ਆਰਟੀਆਂ ਜਿਹੜਾ ਹੈ ਘਰ ਤੋਂ ਤਿੰਨ ਤੋਂ ਚਾਰ ਪਰਿਵਾਰਾਂ ਨੂੰ ਰੋਜੀ ਰੋਟੀ ਦੇਣ ਦੇ ਵਿੱਚ ਇੱਕ ਸਮਰੱਥਾ ਰੱਖਦਾ ਆ ਔਰ ਦਿੰਦਾ ਆ ਉਹ ਸਾਡੇ ਮੀਨ ਭਾਈਚਾਰ ਆ ਜਾਂਦਾ ਸਾਡੀ ਲੇਬਰ ਆ ਜਾਂਦੀ ਆ ਸਾਡੇ ਹੋਰ ਅਕਾਊਂਟੈਂਟ ਸਹਿਬਾਨ ਆ ਜਾਂਦੇ ਆ ਸੋ ਇੱਕ ਬਹੁਤ ਵੱਡੀ ਜਿਹੜੀ ਆ ਸੈਂਟਰ ਸਰਕਾਰ ਨੇ ਸਾਡੇ ਆਰਟੀਆਂ ਦੇ ਨਾਲ ਧੱਕਾ ਕੀਤਾ ਔਰ ਇਸ ਵੇਲੇ ਜਿਹੜੇ ਇਸ ਸੀਜ਼ਨ ਦੀ ਮੇਨ ਮੰਗ ਹੈਗੀ ਆ ਉਹ ਇਸ ਮੇਨ ਮੰਗ ਦੇ ਨਾਲ ਨਾਲ ਜਿਹੜਾ ਸੈਂਟਰ ਸਰਕਾਰ ਨੇ ਰਾਇਸ ਦੀ ਮੂਵਿੰਗ ਨਹੀਂ ਕੀਤੀ ਸ਼ਹਿਰਾਂ ਵਾਲੇ ਅੱਜ ਇਸ ਗੱਲ ਤੇ ਮਜਬੂਰ ਹੋ ਗਏ ਆ ਕਿ ਅੱਜ 25 ਤਰੀਕ ਹੋ ਗਈ ਆ ਪਹਿਲੇ ਤਰੀਕ ਤੋਂ ਗਵਰਨਮੈਂਟ ਦੀ ਪਰਚੇ ਸ਼ੁਰੂ ਹੋ ਜਾਂਦੀ ਆ ਬਿਜਲੀ ਤੇ ਚੌਲ ਲਾਉ ਨੂੰ ਪੰਜਾਬ ਦੇ ਵਿੱਚ ਸੈਲਰਾਂ ਨੇ ਜਿਹੜਾ ਚੌਲ ਮਿਲ ਕੇ ਕਰਕੇ ਲਾਉਣਾ ਆ ਉਹ ਮਿਲਕ ਦੇ ਲਈ ਚੌਲ ਲਾਉਲੇ ਪੰਜਾਬ ਇਸੇ ਕਿਤੇ ਨਹੀਂ ਜਿੰਨੀ ਸਪੇਸ ਐਫਸੀਆਈ ਨੇ ਕਹੀ ਆ ਜਿੰਨਾ ਚੌਲ ਆਲਰੇਡੀ ਪੰਜਾਬ ਚ ਪਿਆ ਆ ਜੇ ਕਿਤੇ ਉਹਨੂੰ ਉਸ ਸਪੀਡ ਦੇ ਨਾਲ ਚੱਕਣ ਲੱਗਣ ਤਾਂ ਵੀ ਐਟ ਇਸ 5 ਸਾਲ ਲੱਗ ਜਾਣੇ ਜਿਹੜੇ ਕਿ ਅੱਜ ਹੀ ਚੱਕੇ ਜਾਣੇ ਚਾਹੀਦੇ ਆ ਜਿਸ ਰੇਸ਼ੋ ਨਾਲ ਉਹ ਕਹਿੰਦੇ ਆ ਉਸ ਰੇਸ਼ੋ ਦੇ ਸਹਾਰੇ ਨਾਲ 5 ਸਾਲ ਉਹਨੂੰ ਲੱਗਣੇ ਆ ਤੇ ਪ੍ਰਕੂਰਮੈਂਟ ਸਿਰ ਤੇ ਆਈ ਪਈ ਆ ਮਡੀਆਂ ਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਗਿਆ ਜੇ ਛੇਰ ਨਾਲ ਐਗਰੀਮੈਂਟ ਨਹੀਂ ਕਰਨਗੇ ਛੇਰ ਨਾਲ ਇਹ ਝੋਨਾ ਮੱਡੇ ਤੋਂ ਚੱਕਣਗੇ ਨਹੀਂ ਤੇ ਆੜਤੀਏ ਮਜਬੂਰ ਹੋ ਜਾਣਗੇ ਕਿ ਕਿਸਾਨ ਦਾ ਝੋਨਾ ਨਾ ਸਟਾਈਏ ਕਿਸਾਨ ਦਾ ਝੋਨਾ ਨਾ ਪਰੀਏ ਕਿਉਂਕਿ ਜੇ ਝੋਨਾ ਭਰ ਹੋ ਗਿਆ ਸਰਕਾਰਾਂ ਦੀ ਇਹ ਪਾਲਿਸੀ ਹੁੰਦੀ ਆ ਕੋਈ ਵੀ ਸਰਕਾਰ ਹੋਵੇ ਮੌਕੇ ਦੀ ਲੋ ਦੀ ਪਾਲਿਸੀ ਦੇ ਵਿੱਚ ਜੀਮੀ ਦਾਟਾ ਮਾਲ ਭੱਜ ਜਵੇ ਤੇ ਬਾਅਦ ਚ ਹੌਲੇ ਹੌਲੇ ਚੱਕ ਹੋ ਜੂਗਾ ਉਹਦੇ ਨਾਲ ਪਿਛਲੇ ਵਾਰ ਕਣਕ ਤੇ ਆੜਥਿਆਂ ਨੂੰ ਕਿੰਨੀ ਛੋਟ ਦੇਣੀ ਪਈ ਨਿਆਂ ਕਿਉਂਕਿ ਮੰਡੀਆਂ ਤੋਂ 3 ਮਹੀਨਾਵਾਂ ਦੇ 2-2 ਮਹੀਨੇ ਕਾਲਕ ਚੱਕੀ ਨਹੀਂ ਗਈ ਤੇ ਉਹ ਆ ਕਣਕ ਦੀ ਛੋਟ ਦੇਣੀ ਪੈ ਗਈ ਝੋਨਾ ਤੱਕ ਹੀ ਹੋ ਜੇ ਪਤਲਿਆ ਇਹਨੂੰ ਤੁਸੀਂ 17% ਵਾਲਾ ਵੀ ਭਰ ਕੇ ਰੱਖ ਲਓਗੇ ਇਹ ਵੀ ਘਟ ਜਾਣਾ ਤੇ ਸੋ ਲੋਕ ਮਤਲਕ ਸਰਕਾਰ ਦੇ ਕੋਲ ਚੋਲਣ ਲਈ ਜਗ੍ਹਾ ਨਹੀਂ ਚੈਰਲ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਸੈਂਟਰ ਸਰਕਾਰ ਨੇ ਸਾਡਾ ਨਜਾਇਜ਼ ਧੱਕਾ ਕੀਤਾ 28% ਸਾਡੀ ਆਰਥ ਜਿਹੜੀ ਆ ਉਹਨੂੰ ਫ੍ਰੀਜ਼ ਕਰਕੇ 46 ਰੁਪਏ ਘਟਾ ਲੇਬਰ ਦੀ ਜਿਹੜੀ ਸਾਡੀ ਜਿਸ ਤੋਂ ਬਿਨਾ ਸਾਡਾ ਕੰਮ ਨਹੀਂ ਚੱਲਦਾ ਸਮਝਦਾ ਸਾਡੇ ਆਰਥ ਦੀ ਹੀੜ ਦੀ ਹੱਡੀ ਆ ਉਹਨਾਂ ਦੀ ਜਿਹੜੀ ਹੈਗੀ ਆ ਲੇਬਰ ਹਰ ਸਾਲ ਕਦੀ 5% ਕਦੀ 10% ਕਦੀ 2% ਵਧਾ ਦਿੰਦੇ ਆ ਬੜਾ ਕੋਝਾ ਬਜਾ ਗਿਆ ਅਸੀਂ ਚਾਹੁੰਦੇ ਆ ਕਿ ਐਡ ਦੀ ਤੁਹਾਨੂੰ ਦੀ 25% ਜਿਹੜੀ ਲੇਬਰ ਬਦੇ ਤਾਂ ਕਿ ਉਹ ਵਿਚਾਰੇ ਇਹੋ ਜੀ ਮਹंगाई ਦੇ ਵਿੱਚ ਆਪਣੀ ਰੋਜੀ ਰੋਟੀ ਅੱਛੇ ਤਿੱਕ ਨਾ ਕਮਾ ਸਕਣ ਕਿਉਂਕਿ ਇੱਕ ਲੇਬਰ ਵਾਲਾ 24 ਘੰਟਿਆਂ ਦੇ ਵਿੱਚੋਂ 17 18 ਘੰਟੇ ਕੰਮ ਕਰਦਾ ਹੈ 17 18 ਕੰਮ ਕਰਕੇ ਘਟ ਕਰਕੇ ਵੀ ਉਹ ਆਪਣਾ ਪੇਟ ਨਹੀਂ ਪਾਲ ਸਕਦਾ ਤਾਂ ਬਹੁਤ ਮਾੜੀ ਗੱਲ ਹੈ ਮੈਂ ਕਹਾਂ ਸਰਕਾਰ ਦੀ ਤੇ ਤੁਸੀਂ ਦੱਸੋ ਕਿ ਟੂਟਲੀ ਪਾਈਪਲਾਈਨ ਜਿਹੜੀ ਇਸ ਵਾਰ ਗੌਰਮਤ ਦੀ ਹੈ ਉਹ ਚੋਕ ਹੈ ਤੁਸੀਂ ਮੰਡਿਆ ਚ ਹੁਣ ਕੀ ਆਦੇਸ਼ ਦਿੱਤੇ ਨੇ ਕਿਸ ਤਰ੍ਹਾਂ ਉਹਨਾਂ ਨੂੰ ਲਾਗੂ ਕਰੋਗੇ ਕਿ ਉਹਦਾ ਤੁਸੀਂ ਰਣਨੀਤੀ ਬਣਾਈ ਹੈ ਕਿਸ ਤਰ੍ਹਾਂ ਸਟੈਪ ਬਾਈ ਸਟੈਪ ਉਹਨੂੰ ਦੇਖੋ ਐਜ਼ ਅ ਡਿਸਟ੍ਰਿਕਟ ਪ੍ਰੈਜ਼ੀਡೆಂಟ್ ਕਪੂਰਥਲਾ ਸਾਡਾ ਕੋਈ ਆਦੇਸ਼ ਨਹੀਂ ਆ ਸਾਡੀ ਇੱਕ ਸੰਗਠਨ ਆ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਵਿਜੇ ਕਾਲੜਾ ਜੀ ਆ ਜੋ ਕਿ ਪਿਛਲੇ ਕਾਫੀ ਸਮੇ ਤੋਂ ਸਾਡੇ ਆਰਥ ਦੇ ਸਟੇਜ ਦੇ ਵਿੱਚ ਸੇਵਾ ਕਰ ਰਹੇ ਆ ਉਹਨਾਂ ਦੀ ਦਿਸ਼ਾ ਵਿੱਚ ਸਰ ਪਿਛਲੇ ਦਿਨੀ ਪਾਕਤ ਤਲਵੰਡੀ ਵਿਖੇ ਇੱਕ ਬਹੁਤ ਵੱਡਾ ਆਮ ਜਲਾਸ ਹੋਇਆ ਸੀ ਉਹਦੇ ਵਿੱਚ ਵੀ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਸੀ ਇਹਦੇ ਵਿੱਚ ਈਪੀਐਫ ਦਾ ਇੱਕ ਬਹੁਤ ਵੱਡਾ ਮਸਲਾ ਆ ਜਿਨ੍ਹਾਂ ਮੰਡੀਆਂ ਦੇ ਵਿੱਚ ਐਫਸੀਆਈ ਦੀ ਪਰਚੇਜ ਆ ਉੱਥੇ ਉਹਨਾਂ ਨੇ ਈਪੀਐਫ ਦੇ ਨਾਂ ਦੇ ਉੱਪਰ ਸਾਡੇ ਲੇਬਰ ਦੇ ਵਿੱਚੋਂ 30% ਕੱਟ ਲਿਆ ਜਿਹੜਾ ਕਿ ਉਹ 50 ਕਰੋੜ ਦੇ ਕਰੀਬ ਹੈ ਪੰਜਾਬ ਦਾ ਨਜਾਇਜ਼ ਕਟ ਹੋਇਆ ਜਦ ਕਿ ਉਹਦੇ ਪੈਦ ਪੰਜਾਬ ਸਟੇਟ ਦੀਆਂ ਜਿਲ੍ਹਾ ਏਜੰਸੀਆਂ ਆ ਚਾਰੇ ਪੰਜੇ ਉਹ ਮਾਲ ਪਰਚੇਜ ਕਰਦੀਆਂ ਉਹ ਲੇਬਰ ਦੇ ਉੱਪਰ ਕੋਈ EPF ਨੇ ਕੱਟ ਰਹੀਆਂ ਜਿੱਥੇ ਜਿੱਥੇ FCI ਦੀ ਪਰਚੇਜ ਆ ਸੇਮ ਲੇਬਰ ਰੇਟ ਆ ਮੰਡੀਕਰਨ ਬੋਰਡ ਜੋ ਉਹਨਾਂ ਤੇ ਲੱਗਦਾ ਉਹੀ ਸਟੇਟ ਏਜੰਸੀਆਂ ਤੇ ਲੱਗਦਾ ਲੇਕਿਨ FCI ਨੇ EPF ਦੇ ਨਾਂ ਦੇ 50 ਕਰੋੜ ਰੁਪਏ ਕੱਟ ਲਿਆ ਸਾਡੀ ਉਹ ਵੀ ਇੱਕ ਬਹੁਤ ਵੱਡੀ ਮੰਗ ਹੈ ਵੀ ਸਾਡਾ ਉਹ ਜਿਹੜਾ ਪੈਸਾ ਵਾਪਸ ਕੀਤਾ ਜਾਵੇ ਨਜਾਇਜ਼ ਕੱਟ ਹੋ ਗਿਆ ਆ ਇਸ ਕਰਕੇ ਵੀ ਇਹ ਅਰਦਾਸ ਜਿਹੜੀ ਸੀ ਪਹਿਲੀ ਤਰੀਕ ਤੋਂ ਕਰਨ ਜਾ ਰਹੇ ਆ ਤੁਸੀਂ ਗੱਲ ਕੀਤੀ ਆਦੇਸ਼ ਕੀ ਆਦੇਸ਼ ਇੱਥੇ ਕੋਈ ਵੀ ਮੈਕ ਕੋਈ ਹਦੇਸ਼ ਅਸੀਂ ਸਾਡੇ ਸੰਗਠਨ ਦੇ ਵਿੱਚ ਹਦੇਸ਼ ਨਹੀਂ ਚੱਲਦਾ ਇੱਥੇ ਸਰਬਸੰਮਤੀ ਦੇ ਨਾਲ ਜੋ ਅਸੀਂ ਫੈਸਲਾ ਕਰਦੇ ਆ ਚਾਹੇ ਉਹ ਮੰਡੀ ਲੈਵਲ ਤੇ ਆ ਚਾਹੇ ਉਹ ਡਿਸਟ੍ਰਿਕਟ ਲੈਵਲ ਤੇ ਆ ਚਾਹੇ ਉਹ ਪੰਜਾਬ ਲੈਵਲ ਤੇ ਆ ਇਸੇ ਤਰ੍ਹਾਂ ਪੰਜਾਬ ਲੈਵਲ ਦੀ ਮੈਂ ਤੁਹਾਨੂੰ ਦੱਸਿਆ ਕਮੰਡੀ ਭਾਈ ਵਿਖੇ ਆਮ ਜਲਾਸ ਬੁਲਾਇਆ ਸੀ ਉਹਦੇ ਵਿੱਚ ਸਾਰੀਆਂ ਮੰਗਾਂ ਦੇ ਉੱਤੇ ਸੱਦ ਕੀਤਾ ਉੱਥੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਪਹਿਲੀ ਤਰੀਕ ਤੱਕ ਜੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਪਹਿਲੀ 1 ਅਕਤੂਬਰ ਤੋਂ ਜਿਹੜੇ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਖਰੀਦੋ-ਫਰੋਕਤ ਨਹੀਂ ਹੋਊਗੀ ਚਾਹੇ ਝੋਨਾ ਕਣਕ ਆ ਮੱਕੀ ਆ ਬਾਸਬਤੀ ਆ ਕੰਪਲੀਟ ਤੌਰ ਤੇ ਜਿਹੜੀਆਂ ਉਹ ਮੰਡੀਆਂ ਬੰਦ ਰਹਿਣਗੀਆਂ ਉਸੇ ਸਿਲਸਿਲੇ ਦੇ ਵਿੱਚ ਅੱਜ ਮੈਂ ਕਪੂਰਥਲਾ ਵਿਖੇ ਸਾਡੇ ਇਤੇ ਕੂਰਥਾ ਮੰਡੀ ਦੇ ਪ੍ਰਧਾਨ ਵਿਪਨ ਅਯਾਦ ਜੀ ਬੈਠਾ ਹੋ ਔਰ ਹੋਰ ਇਹਨਾਂ ਜਿੰਨੀ ਵੀ ਸਮੂਚੀ ਟੀਮ ਆ ਕੋੜਾ ਸਾਹਿਬ ਔਰ ਵਿਪਨ ਅਯਾਦ ਜੀ ਦੀ ਜਿੰਨੀ ਕਪੂਰਥਲਾ ਤੇ ਜਿੰਨੀ ਸਮੂਚੀ ਟੀਮ ਆ ਇਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਅੱਜ ਇੱਥੇ ਡਿਸਟ੍ਰਿਕਟ ਦੀ ਮੀਟਿੰਗ ਰੱਖੋ ਸੋ ਅਸੀਂ ਮੈਜਿਸਟ੍ਰੇਟ ਦੇ ਵਿੱਚ ਕਿਤੇ ਹੋ ਨਾ ਹਾਂ ਮੈਨੂੰ ਹੋਟ ਰਿਹਾ ਤੇ ਨਾ ਰੱਖਣ ਦੀ ਬਜਾਏ ਡਿਸਟ੍ਰਿਕਟ ਕਪੂਰਥਲਾ ਸਾਡਾ ਡਿਸਟ੍ਰਿਕਟ ਆ ਇਸ ਕਰਕੇ ਅਸੀਂ ਇੱਥੇ ਪੂਰੇ ਡਿਸਟ੍ਰਿਕਟ ਦੇ ਆ ਜਿਹੜੀਆਂ ਮੰਡੀਆਂ ਆ ਉਹਨਾਂ ਸਾਰਿਆਂ ਦੇ ਪ੍ਰਧਾਨ ਸਾਹਿਬਾਨ ਜਾਂ ਉੱਤੇ ਦੇ ਜਿਹੜੇ ਸਾਡੇ ਮੋਤਵਾਰ ਆਰਤੀਏ ਵੀਰ ਜੀ ਅੱਜ ਦਾਣਾ ਮੰਡੀ ਕਪੂਰਥਲਾ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਇਹ ਫਿਰ ਸਾਰੇ ਇਹਨਾਂ ਗੱਲਾਂ ਤੇ ਵਿਚਾਰ ਕੀਤਾ ਉਹ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਕਿ ਜੋ ਤਰਵੰਡੀ ਭਾਈ ਜਿਕੇ ਸ਼੍ਰੀ ਵਿਜੇ ਕਲਰਾਏ ਦੀ ਗਵਾਹੀ ਦੇ ਵਿੱਚ ਆਮ ਜਲਾਸ ਹੋਇਆ ਸੀ ਉਸ ਆਮ ਜਲਾਸ ਦੇ ਵਿੱਚ ਜੋ ਸਾਡੀਆਂ ਚਾਜ ਮੰਦਾ ਸੀ ਉਹਦੇ ਸਵਾਨ ਦੇ ਵਿੱਚ ਅਸੀਂ ਖੁਰਿਆ ਸਭ ਨੂੰ ਵੀ ਮਿਲੇ ਆ ਜੋ ਪੰਜਾਬ ਸਰਕਾਰ ਦੇ ਮੰਤਰੀ ਆ ਔਰ ਸੈਂਟਰ ਦੇ ਮੰਤਰੀ ਭਾਜਪਾ ਦੇ ਸੰਗਠਨ ਜਿਹੜੇ ਉਹਨਾਂ ਦੇ ਫੂਡ ਮਿਨਿਸਟਰ ਆ ਉਹਨਾਂ ਦਾ ਨਾਮ ਮਨੀਤ ਬਿੱਟੂ ਜੀ ਉਹਨਾਂ ਨੂੰ ਵੀ ਵਿਜੇ ਕਲਰਾਏ ਆਪਣੀ ਸੁਰਜੀ ਟੀਮ ਨਾਲ ਜਾ ਕੇ ਉੱਥੇ ਮਿਲ ਕੇ ਇਹ ਸਾਰੀਆਂ ਮੰਗਾਂ ਬਾਰੇ ਦੱਸ ਕੇ ਆਏ ਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿੱਤਾ ਹੈ ਔਰ ਸਾਨੂੰ ਆਸ ਵੀ ਹੈ ਕਿ ਉਹ ਕਹਿੰਦੇ ਕਿ ਅਸੀਂ ਜਲਦੀ ਜਲਦੀ ਤੁਹਾਡੇ ਮੰਗਾਂ ਦਾ ਹੱਲ ਕਰਨਗੇ ਅਗਰ ਉਹ ਤੁਹਾਡਾ ਹੱਲ ਕਰ ਦਿੰਦੇ ਆ ਤੇ ਸਾਡਾ ਹੜਤਾਲ ਕਰਨਾ ਕੋਈ ਸ਼ੌਂਕ ਨਹੀਂ ਆ ਨਾ ਜੇ ਹੜਤਾਲ ਕਰਨ ਦੇ ਵਿੱਚ ਕੋਈ ਬਹੁਤਾ ਬਜ਼ਾਰਾ ਕਰਦੇ ਪਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸਾਡੀ ਇੱਕ ਤਰੀਕ ਤੋਂ ਜਿਹੜੀ ਉਹ ਪੂਰਨ ਤੌਰ ਤੇ ਹੜਤਾਲ ਹੈ ਔਰ ਬਿਲਕੁਲ ਇਹ ਹੜਤਾਲ ਅਨਮਿੱਥੇ ਸਮੇਂ ਤੱਕ ਚੱਲੇਗੀ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਵੇਗਾ ਬੰਦ ਹੋਏਗੀ ਬਰਤਾਲ ਹੋਏਗੀ ਤਾਂ ਤੁਹਾਡੀ ਇਥੋ ਦੀ ਜਿਹੜੀ ਯੂਨੀਅਨ ਆ ਉਹ ਕਿਸ ਤਰ੍ਹਾਂ ਰੋਲ ਲਵਾਈਗੀ ਕਿਸ ਤਰ੍ਹਾਂ ਚੀਜ਼ਾਂ ਨੂੰ ਤੁਸੀਂ ਮੈਨੇਜ ਕਰ ਰਹੇ ਹੋ ਕਿਉਂਕਿ ਕਿਸਾਨਾਂ ਦਾ ਪ੍ਰੈਸ਼ਰ ਵੀ ਹੋਏਗਾ ਸਰਕਾਰ ਦਾ ਪ੍ਰੈਸ਼ਰ ਵੀ ਹੋਏਗਾ ਬਹੁਤ ਸਾਰੀ ਇਹ ਬੱਲਾ ਹੋਣਗੀਆਂ ਤਾਂ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿਸ ਤਰ੍ਹਾਂ ਮੈਨੇਜ ਕੀਤਾ ਜਾਏ ਅੱਜ ਸਾਰੇ ਕਪੂਲਾ ਮੰਡੀ ਦੇ ਵਿੱਚ ਸਾਰੀ ਡਿਸਟ੍ਰਿਕਟ ਦੀਆਂ ਆਲਮੋਸਟ ਸਾਰੀਆਂ ਮੰਡੀਆਂ ਆਈਆਂ ਟੱਬਾ ਮੰਡੀ ਜਿਦਾਂ ਤਲਵਾ ਮੰਡੀ ਡੱਲਾ ਮੰਡੀ ਡੜਾਲਾ ਮੰਡੀ ਗੋੜਾ ਮੰਡੀ ਬੇਕੋਵਾਲ ਮੰਡੀ ਇਬਰਾਇਲ ਮੰਡੀ ਸੁल्तानਪੁਰ ਮੰਡੀ ਪਰਮਜੀਤਪੁਰ ਮੰਡੀ ਕਬੀਰਪੁਰ ਮੰਡੀ ਤਲਵੰਡੀ ਚੌਧਰੀਆਂ तकरीबन ਸਾਰੀ ਡਿਸਟ੍ਰਿਕਟ ਦੀਆਂ ਮੰਡੀਆਂ ਪੰਡਾਲਬੇਟ ਵੀ ਆਈ ਵਿੱਚ ਅਸੀਂ ਇੱਥੇ ਫੈਸਲਾ ਕੀਤਾ ਕਿ ਅਸੀਂ ਪਹਿਲੀ ਤਰੀਕ ਤੋਂ ਸੰਪੂਰਨ ਮੰਡੀਆਂ ਬੰਦ ਰੱਖਾਂਗੇ ਕੋਈ ਮੰਡੀ ਦੇ ਵਿੱਚ ਨਾ ਕੋਈ ਟਲੀ ਲਾਏਗਾ ਨਾ ਕਿਸੇ ਨੂੰ ਪੱਖਾ ਲਾਏਗਾ ਨਾ ਕੋਈ ਸਫਾਈ ਕਰੇਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਜਿਹੜੀਆਂ ਸਹੀ ਜਜਮੰਦਾਂ ਨਾਲ ਅਸੀਂ ਉਹ ਤੱਕ ਇਹ ਮਨੀਆਂ ਬੰਦ ਰੱਖਾਂਗੇ ਕਿ ਪੂਰੇ ਡਿਸਟ੍ਰਿਕਟ ਨੇ ਇਕਜੁੱਟ ਹੋ ਕੇ ਇਸ ਚੀਜ਼ ਨੂੰ ਇਹ ਫੈਸਲਾ ਲਿਆ ਵਾ ਤੇ ਬਾਕੀ ਜੋ ਸਾਨੂੰ ਜਿਹੜਾ ਸਾਡੇ ਫੈਸਲਿਆਂ ਦੀ ਉੱਪਰੋਂ ਮਨਜ਼ੂਰੀ ਹੋਊਗੀ ਤੇ ਜੋ ਕਾਲਾਜੀ ਦਾ ਵੀ ਜਗਾਜੀ ਦਾ ਦੇਸ਼ ਹੋਗਾ ਉਸ ਤੋਂ ਬਾਅਦ ਮਨੀਆਂ ਖੁੱਲਣਗੇ ਇਸੇ ਵੀ ਤਰ੍ਹਾਂ ਦੇ ਦਬਾਅ ਨਾਲ ਚੱਲਣਗੇ ਯਾਰ ਅਸੀਂ ਦਬਾਅ ਸਾਨੂੰ ਦਬਾਅ ਗਿਆ ਜੀ ਮਸੀਂ ਆਪਣੀ ਰੋਟੀ ਰੋਟੀ ਲਈ ਲੜਦੇ ਪਏ ਹਾਂ ਦਬਾਅ ਪਾਦਾ ਸਾਡੇ ਜੀ ਸਰਕਾਰ ਦੇ ਕਿੰਦੇ ਬਾਅਦ ਪਿੱਛੇ ਹਟਣਗੇ ਨਹੀਂ ਜੀ ਬਿਲਕੁਲ ਨਹੀਂ ਹਟਾਂਗੇ